ਨਾ ਤੇ ਉਹਨਾਂ ਦੇ ਪੰਜ ਸ਼ੀਰਾਂ ਨੂੰ ਬਾਬਾ ਜੁਰਵਰ ਸਿੰਘ ਫਤਿਹ ਸਿੰਘ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ ਹਮਾਰਾ ਗੁਜਰੀ ਦੀ ਤੇ ਬਾਕੀ ਸੰਗਤਾਂ ਨੂੰ ਅਸੀਂ ਨੌਜਵਾਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਆਪਾਂ ਉਹਨਾਂ ਦੇ ਉਹਨਾਂ ਦਾ ਦਿਨ ਮਨਾ ਰਹੇ ਉਹਨਾਂ ਦੇ ਸ਼ਹਾਦਤ ਨੂੰ ਯਾਦ ਕਰ ਰਹੇ ਤੇ ਆਪਾਂ ਵੀ ਉਹਨਾਂ ਵਰਗੇ ਬਣਨ ਦੀ ਕੋਸ਼ਿਸ਼ ਕਰਕੇ ਨਸ਼ਿਆਂ ਤੋਂ ਬਾਹਰ ਆਈਏ ਸਿੱਖੀ ਜੀਵਨ ਅਪਣਾਈਏ ਆਪਾਂ ਅਮਰਧਾਰੀ ਬਣੀਏ ਸਿੱਖ ਸੱਚੇ ਇਹ ਹੀ ਸਾਡੀ ਜੀਵਨ ਪ੍ਰਾਪਤੀ ਹੈ ਆਪਣੀ ਐਮਪੀ ਅਰਪਾ ਜੀ ਦੀ ਹਾਈਪ ਲੈ ਕੇ ਉਹ ਕਿੱਥੇ ਤੱਕ ਪ੍ਰਚਾਰ ਚੱਲਦਾ ਕੀ ਲੱਗਦਾ ਸਰਕਾਰਾਂ ਦਾ ਰੁਪਈਆ ਜੀ ਸਰਕਾਰਾਂ ਦਾ ਰਵਈਆ ਤੇ ਤੁਹਾਡੇ ਸਾਹਮਣੇ ਹੈ ਜੀ ਸਰਕਾਰਾਂ ਜਿਹੜਾ ਕੋਈ ਚੰਗਾ ਕੰਮ ਕਰਦਾ ਉਹਨੂੰ ਖੇਲਾ ਚ ਤੇ ਮਾੜੇ ਕੰਮ ਕਰਨ ਵਾਲਿਆਂ ਨੂੰ ਭੁਲੇ ਛੱਡਿਆ ਹੋਇਆ ਉਹਨਾਂ ਨੇ ਫੇਸ ਕਰਕੇ ਹੁਣ 15 ਜਨਵਰੀ ਆ ਦੇਖੋ ਕੀ ਉਹ ਕੀ ਬੰਦੋਦ ਨੂੰ ਤੇ ਡੱਲੇਵਾਲ ਜੀ ਦੇ ਮਾਰ ਮਾਰ ਤੇ ਕੀ ਕੰਮ ਕਰਕੇ ਲਗਾਤਾਰ ਜਿਹੜੇ ਉਹ ਦੇਖੋ ਸਰਕਾਰ ਇੰਨੀ ਅਣਗਹਿਲੀ ਵਰਤ ਰਹੀ ਆ ਇਹਨੇ ਬਿ ਸ਼ਰਮ ਹੋ ਚੁੱਕੀ ਆ ਕਿ ਕੋਈ ਗੱਲ ਸੁਣੀ ਨਹੀਂ ਜਾ ਰਹੀ ਉਹ ਬੰਦਾ ਇੱਕ ਆਪਣੇ ਸ਼ਹਾਦਤ ਦੇ ਰਿਹਾ ਕਿਸਾਨੀ ਵਾਸਤੇ ਤੇ ਸਾਡੇ ਕਿਸਾਨਾਂ ਦੀਆਂ ਤੁਸੀਂ ਜਥੇਬੰਦੀਆਂ ਨੂੰ ਵੀ ਸਾਡੀ ਅਪੀਲ ਹੈ ਕਿ ਤੁਸੀਂ ਹੁਣੇ ਇਹ ਬਖਰੀਵਿਆਂ ਦਾ ਮਸਲਾ ਨਹੀਂ ਦਾ ਇਹ ਤੁਸੀਂ ਸਨ ਜਣੇ ਇੱਕ ਹੋ ਜਿਹਨੂੰ ਸਾਡਾ ਮਸਲਾ ਇੱਕ ਹੈ ਤੇ ਫਿਰ ਤੁਸੀਂ ਅਲੱਗ-ਅਲੱਗ ਇੱਕ ਬੰਦਾ ਸ਼ਹਾਦਤ ਦੇਣ ਵਾਸਤੇ ਤੁਸੀਂ ਆਪਣੀ ਰੋਟਨੀ ਸੇਖ ਰਹੇ ਜੋ ਚੰਗੀ ਗੱਲ ਹੈ ਤੇ ਬੇਟੇ ਨਾਲ ਕਦੋਂ ਆਖਰੀ ਵਾਰ ਮਿਲ ਕੇ ਗੱਲਬਾਤ ਹੋਈ ਹੋ ਕੇ 15-20 ਦਿਨ ਹੋ ਗਏ ਠੀਕ ਠਾਕ ਅੱਜ ਦਿਖ ਬਸ ਕੋਈ ਹੋਵੇ ਸੁਨੇਹਾ ਕੋਈ ਜਾ ਉਹ ਕੌਮ ਨੂੰ ਬਸ ਇਹੋ ਸੁਨੇਹਾ ਕਿ ਇੱਕ ਹੋ ਨਸ਼ਿਆਂ ਤੋਂ ਨੌਜਵਾਨੀ ਬਾਹਰ ਨਿਕਲੇ ਆਪਣੇ ਵਿਰਸੇ ਨੂੰ ਪਛਾਣੇ ਤੇ ਉਹਦੇ ਅਨਸਾਰ ਆਪਣਾ ਜੀਵਨ ਜੀਵੇ ਤੇ 14 ਤਰੀਕ ਨੂੰ ਬਾਕੀ ਤੇ ਸਿੰਘ ਕਾਫੀ ਵੱਡੀ ਕਾਨਫਰੰਸ ਕਰ ਰਹੇ ਉਥੇ ਸਾਰੀਆਂ ਸਕਤਾਂ ਨੂੰ ਸਾਡੀ ਅਪੀਲ ਲੈ ਕੇ ਵੱਸ ਤੋਂ ਬਾਦ ਉਥੇ ਪਹੁੰਚੋ ਤੇ ਆਪਾਂ குரு ਦੇ ਆਸ਼ੀਰਵਾਦ ਅਨੁਸਾਰ ਪੰਥ ਨੂੰ ਬਚਾਈ ਕੇ ਪੰਜਾਬ ਨੂੰ ਬਚਾਈਏ ਮੇਰਾ ਜਿਸ ਤਰ੍ਹਾਂ ਐ ਜੀ ਪਿਛੇ ਦੇ ਵਿੱਚ ਵੀ ਜਿਹੜੇ ਮਸਲੇ ਚੱਲ ਰਹੇ ਨੇ ਜਿਵੇਂ ਹੁਣ ਧਾਮੀ ਨੇ ਪਹਿਲਾਂ ਜਗੀਰਪੁਰ ਨੂੰ ਬੋਲੇ ਤਾਂ ਉਹਨੂੰ ਸਜ਼ਾ ਸੁਣਾਤੀ ਅੰਦਰ ਕਾ ਚੀਏ ਸੁਣ ਲੈ ਕੇ ਕੀ ਕਹਿੰਦੇ ਇਹ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਇੱਡੇ ਇੱਡੀਆਂ ਵੱਡੀਆਂ ਸਾਡੀਆਂ ਅਹੁਦਿਆਂ ਤੇ ਬੈਠੇ ਹੋਏ ਆਦਮੀਆਂ ਦੀ ਸੋਚ ਇਦਾਂ ਦੀ ਹੈ ਕਿ ਉਹਨਾਂ ਨੂੰ ਇੱਕ ਤੇ ਆ ਜਿਹੜਾ ਮੇਰੇ ਖਾਲਸੇ ਵਾਲਾ ਨੂੰ ਇਹ ਤੇ ਸੇਵਾਵਾ ਕੋ ਸਜ਼ਾ ਦੇਣਗੀ ਮੇਰਾ ਕਹਿ ਲਿਆ ਕਿ ਉਹਨਾਂ ਨੂੰ ਪਹਿਲੀ ਗੱਲ ਤੇ ਆਪਣੇ ਅਹੁਦੇ ਤੋਂ ਤਸਦੀਫਾ ਦੇਣਾ ਚਾਹੀਦਾ ਜਿੱਤੀ ਵੱਡੀ ਉਹਨਾਂ ਨੇ ਵੱਡੇ ਅਹੁਦੇ ਦੀ ਮਾਨ ਮਰਿਆਤਾ ਨੂੰ ਸਤਿਮਾਰੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਖਲਾਫ ਇਨ ਨੇ ਜਿਹੜਾ ਫੈਸਲਾ ਲਿਆ ਉਹ ਸਹੀ ਮੰਨਦੇ ਨਹੀਂ ਉਹ ਸਹੀ ਕਿ ਕਿ ਇਹ ਜੀ ਜਨਾਚਰ ਜਿਹੜੀ ਉਹਨਾਂ ਦੇ ਬਾਰੇ ਹੋਣ ਆਲਜ਼ਾਮ ਲਗਾਏ ਜਾ ਰਹੇ ਆ ਕਿ ਉਹਨਾਂ ਨੂੰ ਜਜ਼ਦਾਰ ਲਗਾਇਆ ਗਿਆ ਸੀ ਸਾਰੀਆਂ ਚੀਜ਼ਾਂ ਉਦੋਂ ਕਰਨੀਆਂ ਚਾਹੀਦੀਆਂ ਸੀ ਜਨਾਚਰ ਦੇ ਤੁਹਾਡੇ ਅਨੁਕੂਲ ਕੋਈ ਚੀਜ਼ ਪ੍ਰਸਤਿਤਿਆ ਰਹੀ ਉਹਨਾਂ ਦਾ ਸਭ ਕੁਝ ਠੀਕ ਆ ਇਦਾਂ ਤੁਹਾਡੇ ਤਾਂ ਤੁਹਾਡੇ ਕੋ ਖਲਾਫ ਹੈ ਜਾਂਦੀ ਗੱਲ ਤੁਹਾਡੀ ਕੋਈ ਕਹਿਣਾ ਨਹੀਂ ਮੰਨਦਾ ਉਦੋਂ ਤੁਸੀਂ ਉਹਨਾਂ ਨੂੰ ਇਦਾਂ ਇਦਾਂ ਕਰੋਗੇ ਤਾਂ ਚੰਗੀ ਗੱਲ ਹੈ